ਸੋ ਅਸੀਂ ਦੇਖ ਰਹੇ ਸੀਗੇ ਦਾਨੀਅਲ ਨਬੀ ਦਾ ਆਖਰੀ ਦਰਸ਼ਨ ਔਰ ਇਹ ਉਸ ਦੇ ਵਿੱਚ 14ਵਾਂ ਵੀਡੀਓ ਆ ਔਰ ਹੁਣ ਤੱਕ ਅਸੀਂ ਦਾਨੀਅਲ 12 ਅਧਿਆਏ ਉਸ ਦਾ 11 ਆਇਤ ਤੱਕ ਇਸ ਨੂੰ ਅਸੀਂ ਸਿੱਖ ਚੁੱਕੇ ਹਾਂ ਔਰ ਅੱਜ ਵੀ ਅਸੀਂ ਦਾਨੀਅਲ 12 ਅਧਿਆਏ ਉਸ ਦਾ 11 ਆਇਤ ਨੂੰ ਹੀ ਅਸੀਂ ਦੇਖਾਂਗੇ, 11 ਔਰ 12 ਵਚਨ ਨੂੰ। ਇਸ ਜਗ੍ਹਾ ਦੇ ਉੱਤੇ ਸਾਨੂੰ ਦਿਨਾਂ ਦੀ ਕੁਝ ਗਿਣਤੀ ਜਿਹੜੀ ਮਿਲਦੀ ਆ ਔਰ ਉਹਨਾਂ ਦੇ ਬਾਰੇ ਅਸੀਂ ਜੋ ਦਿਨਾਂ ਦਾ ਜੋ ਇੱਕ ਕੈਲਕੂਲੇਸ਼ਨ ਆ, ਉਹਦੇ ਬਾਰੇ ਅੱਜ ਅਸੀਂ ਸਿੱਖਾਂਗੇ। ਇਸ ਜਗ੍ਹਾ ਤੇ ਲਿਖਿਆ ਹੈ 11 ਆਇਤ ਵਿੱਚ ਕਿ ਜਿਸ ਵੇਲੇ ਸਦਾ ਦੀ ਹੋਮ ਦੀ ਬਲੀ ਹਟਾਈ ਜਾਵੇਗੀ ਅਤੇ ਉਹ ਉਜਾੜਨ ਵਾਲੀ ਘਿਨਾਉਣੀ ਵਸਤ ਖੜ੍ਹੀ ਕੀਤੀ ਜਾਵੇਗੀ, 1290 ਦਿਨ ਹੋਣਗੇ। ਔਰ 12 ਵਚਨ 'ਚ ਲਿਖਿਆ, ਧੰਨ ਉਹ ਹੈ ਜੋ ਉਡੀਕਦਾ ਹੈ ਅਤੇ 1335 ਦਿਨਾਂ ਤੋੜੀ ਆਉਂਦਾ ਹੈ। ਸੋ ਇੱਥੇ ਅਸੀਂ ਦੇਖਦੇ ਹਾਂ ਕਿ ਪਹਿਲੋਂ ਸਾਨੂੰ ਇੱਕ ਅੰਕੜਾ ਮਿਲਦਾ ਆ 1290 ਦਿਨਾਂ ਦਾ ਔਰ ਦੂਸਰਾ ਅੰਕੜਾ ਮਿਲਦਾ ਹੈ 1335 ਦਿਨਾਂ ਦਾ। ਸੋ ਇਹਦੇ ਬਾਰੇ ਅਸੀਂ ਸਿੱਖਾਂਗੇ। ਜਿਸ ਤਰ੍ਹਾਂ ਕਿ ਅਸੀਂ ਪਿਛਲੇ ਵੀਡੀਓ ਦੇ ਵਿੱਚ ਵੀ ਦੇਖਿਆ ਸੀਗਾ ਕਿ ਜੋ 7 ਸਾਲ ਦਾ ਮਹਾਕਲੇਸ਼ ਹੋਏਗਾ, ਉਹ ਦੋ ਪਾਰਟਸ ਦੇ ਵਿੱਚ ਹੋਏਗਾ, ਦੋ ਹਿੱਸਿਆਂ 'ਚ ਹੋਏਗਾ, ਮਤਲਬ ਫਸਟ ਹਾਫ ਔਰ ਸੈਕਿੰਡ ਹਾਫ, ਮਤਲਬ 3.5 ਸਾਲ ਪਹਿਲਾਂ ਔਰ 3.5 ਸਾਲ ਬਾਅਦ ਵਿੱਚ। ਸੋ 3.5 ਸਾਲ ਦਾ ਜੋ ਸਮਾਂ ਆ, ਉਸ ਨੂੰ ਜਦੋਂ ਦਿਨਾਂ ਦੇ ਵਿੱਚ ਲਿਖਿਆ ਗਿਆ ਆ, ਅਸੀਂ ਦੇਖ ਸਕਦੇ ਹਾਂ ਪ੍ਰਕਾਸ਼ ਦੀ ਪੋਥੀ 12 ਅਧਿਆਏ ਉਸ ਦੀ 6 ਆਇਤ ਨੂੰ। ਸੋ ਇਸ ਜਗ੍ਹਾ ਤੇ ਲਿਖਿਆ, ਅਤੇ ਉਹ ਇਸਤਰੀ ਉਜਾੜ ਵਿੱਚ ਨੱਸ ਗਈ, ਜਿੱਥੇ ਪਰਮੇਸ਼ਵਰ ਦੀ ਵੱਲੋਂ ਇੱਕ ਥਾਂ ਉਹਦੇ ਲਈ ਤਿਆਰ ਕੀਤਾ ਹੋਇਆ ਹੈ, ਭਈ ਉੱਥੇ 1260 ਦਿਨ ਉਹਦੀ ਪ੍ਰਿਤਪਾਲ ਹੋਵੇ। ਸੋ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੋ ਅੰਕੜਾ ਉਹ ਕੀ ਆ, 1260 ਦਿਨ, ਮਤਲਬ 1260 ਦਿਨ, ਮਤਲਬ 3.5 ਸਾਲ ਜਿਹੜਾ ਸਮਾਂ ਆ, ਉਹਨੂੰ ਦਿਨਾਂ ਵਿੱਚ ਜਦੋਂ ਕਨਵਰਟ ਕਰਕੇ ਲਿਖਿਆ ਗਿਆ ਆ ਤਾਂ ਉਹ ਕਿੰਨੇ ਦਿਨ ਬਣਦੇ ਆ? 1260 ਦਿਨ। ਸੋ 1260 ਕਿਸ ਤਰ੍ਹਾਂ ਬਣਦੇ ਆ? ਅਗਰ ਤੁਸੀਂ ਅੱਜ ਦਾ ਕੈਲੰਡਰ ਦੇਖੋਗੇ ਤਾਂ ਇਹ ਆ 365 ਦਿਨ ਦਾ ਕੈਲੰਡਰ। ਅਗਰ 365 ਦਿਨਾਂ ਦੇ ਹਿਸਾਬ ਨਾਲ ਤੁਸੀਂ ਦੇਖੋਗੇ ਤਾਂ 3.5 ਸਾਲ ਜੋ ਆ ਉਹ 1260 ਨਹੀਂ ਬਣਦੇ, ਬਲਕਿ ਉਹ ਬਣਦੇ ਆ 1277.5, ਮਤਲਬ 1277, 78 ਦੇ ਕਰੀਬ ਕਰੀਬ ਬਣ ਜਾਂਦਾ ਹੈ ਸਮਾਂ। ਪਰ ਜਦੋਂ ਤੁਸੀਂ 360 ਦੇ ਹਿਸਾਬ ਨਾਲ ਉਸ ਨੂੰ ਕੈਲਕੂਲੇਟ ਕਰੋਗੇ, ਤੁਸੀਂ ਦੇਖੋਗੇ 360 ਨੂੰ 3.5 ਨਾਲ ਤੁਸੀਂ ਗੁਣਾ ਕਰਕੇ ਦੇਖ ਲਓ ਆਪਣੇ ਕੈਲਕੂਲੇਟਰ ਤੇ, ਤਾਂ ਇਹ ਬਣਦਾ ਹੈ ਪੂਰੇ 1260 ਦਿਨ। ਕਿਉਂਕਿ ਬਿਬਲੀਕਲ ਕੈਲੰਡਰ ਜੋ ਆ ਉਹ 365 ਦਿਨਾਂ ਦੇ ਹਿਸਾਬ ਨਾਲ ਨਹੀਂ ਚੱਲਦਾ, ਬਲਕਿ ਉਹ ਚੱਲਦਾ ਹੈ 360 ਦਿਨਾਂ ਦੇ ਹਿਸਾਬ ਨਾਲ।
ਕਿਉਂਕਿ ਜਦੋਂ ਤੋਂ ਵੀ ਕੈਲੰਡਰ ਬਣਦੇ ਆਏ ਆ ਸ਼ੁਰੂ ਤੋਂ, ਇਸ ਦੇ ਵਿੱਚ ਕਈ ਚੇਂਜਸ ਜਿਹੜੇ ਹੁੰਦੇ ਆਏ ਆ ਸਮੇਂ-ਸਮੇਂ ਤੇ। ਅੱਜ ਵੀ ਤੁਸੀਂ ਦੇਖੋ, ਕੁਝ ਕੈਲੰਡਰ ਜਿਹੜੇ ਉਹ 354 ਦਿਨ ਦੇ ਆ। ਅੱਜ ਵੀ ਸਿੱਖ ਸਮਾਜ ਵਿੱਚ ਜੋ ਵਰਤਿਆ ਜਾਂਦਾ ਬਿਕਰਮੀ ਸੰਮਤ ਕਰਕੇ, ਉਹ 354 ਦਿਨ ਦਾ ਕੈਲੰਡਰ ਆ, ਜੋ ਕਿ ਚੰਦਰਮਾ ਜੋ ਧਰਤੀ ਦੇ ਦੁਆਲੇ ਚੱਕਰ ਲਾਉਂਦਾ ਆ, ਤਾਂ ਉਹਦੇ ਹਿਸਾਬ ਨਾਲ ਉਸ ਨੂੰ ਸੈੱਟ ਕੀਤਾ ਗਿਆ, ਉਹ 354 ਦਿਨ ਦਾ ਹੈ। ਔਰ ਜਿਹੜਾ ਸੂਰਜ ਦੇ ਦੁਆਲੇ ਜੋ ਧਰਤੀ ਚੱਕਰ ਲਾ ਰਹੀ ਆ, ਉਸੇ ਹਿਸਾਬ ਨਾਲ ਜੋ ਕੈਲੰਡਰ ਸੈੱਟ ਕੀਤਾ ਗਿਆ, ਉਹ 365 ਦਿਨ ਦਾ ਹੈ। ਤਾਂ ਇਸ ਤਰ੍ਹਾਂ ਦੇ ਚੇਂਜਸ ਜਿਹੜੇ ਆ ਕੈਲੰਡਰਾਂ ਦੇ ਵਿੱਚ ਆਉਂਦੇ ਗਏ ਆ। ਸੋ ਅੱਜ ਜਿਸ ਪ੍ਰਕਾਰ ਯੂਨੀਵਰਸਲ ਇੱਕ ਕੈਲੰਡਰ ਆ 365 ਦਿਨ ਦਾ, ਉਸ ਸਮੇਂ ਇਸ ਤਰ੍ਹਾਂ ਦਾ ਇੱਕ ਯੂਨੀਵਰਸਲ ਕੈਲੰਡਰ ਨਹੀਂ ਸੀ। ਯੂਨੀਵਰਸਲ ਮਤਲਬ ਜਿਹੜਾ ਆਲ ਓਵਰ ਲਗਭਗ ਸਾਰੀ ਦੁਨੀਆ 'ਚ ਸਥਾਪਿਤ ਹੋ ਚੁੱਕਾ ਹੈ, ਇਸ ਤਰ੍ਹਾਂ ਦਾ ਉਸ ਸਮੇਂ ਨਹੀਂ ਸੀਗਾ, ਜਿਸ ਕਰਕੇ ਇਹ ਥੋੜ੍ਹਾ ਜਿਹਾ ਫਰਕ ਆ ਗਿਆ। 360 ਦਿਨ ਦੇ ਹਿਸਾਬ ਨਾਲ ਹੀ ਬਾਈਬਲ ਦਾ ਸਾਰੇ ਅੰਕੜੇ ਚੱਲਦੇ ਆ। ਸੋ ਇਸ ਲਈ 3.5 ਸਾਲ ਦਾ ਜੋ ਕਾਊਂਟਿੰਗ ਆ, ਉਹ ਬਣਦੀ ਆ 1260 ਦਿਨ, ਜੋ ਕਿ ਬਾਈਬਲ 'ਚ ਲਿਖੀ ਹੋਈ ਆ। ਕਿਉਂਕਿ 12 ਦੀ 6 ਵਿੱਚ ਤੁਸੀਂ ਦੇਖ ਸਕਦੇ, ਇਹਨੂੰ ਦਿਨਾਂ ਦੇ ਹਿਸਾਬ ਨਾਲ ਲਿਖਿਆ ਗਿਆ, ਪਹਿਲੇ 3.5 ਸਾਲ ਨੂੰ 1260 ਦਿਨ। ਔਰ ਜਦੋਂ ਤੁਸੀਂ ਪ੍ਰਕਾਸ਼ ਦੀ ਪੋਥੀ 12 ਦਾ 14 ਵਚਨ ਪੜ੍ਹੋਗੇ ਤਾਂ ਉੱਥੇ ਫਿਰ ਇਸ ਨੂੰ ਉਸੇ ਹੀ ਤਰੀਕੇ ਨਾਲ ਲਿਖਿਆ ਗਿਆ ਆ। ਇਸ ਜਗ੍ਹਾ ਤੇ ਲਿਖਿਆ, ਇਸਤਰੀ ਨੂੰ ਵੱਡੇ ਉਕਾਬ ਦੇ ਦੋ ਪਰ ਦਿੱਤੇ ਗਏ, ਭਈ ਉਹ ਉਜਾੜ ਵਿੱਚ ਆਪਣੇ ਥਾਂ ਨੂੰ ਉੱਡ ਜਾਵੇ, ਜਿੱਥੇ ਸੱਪ ਦੇ ਮੂੰਹੋਂ ਬਚ ਕੇ ਸਮੇਂ ਅਤੇ ਦੋ ਸਮਿਆਂ ਅਤੇ ਅੱਧ ਸਮੇਂ ਤੀਕ ਉਹਦੀ ਪ੍ਰਿਤਪਾਲ ਹੁੰਦੀ ਰਹੇ। ਮਤਲਬ ਇੱਥੇ ਵੀ ਲਿਖਿਆ ਕੀ ਆ, ਸਮਾਂ ਮਤਲਬ ਇੱਕ ਔਰ ਦੋ ਸਮੇਂ ਮਤਲਬ 2 ਸਾਲ ਔਰ ਅੱਧਾ ਸਮਾਂ ਅੱਧਾ ਸਾਲ, ਮਤਲਬ ਕੁੱਲ ਕਿੰਨੇ ਹੋ ਗਏ? 3.5 ਸਾਲ। ਸਮਾਂ 1 ਸਾਲ, ਦੋ ਸਮੇਂ 2 ਸਾਲ, ਅੱਧਾ ਸਮਾਂ ਅੱਧਾ ਸਾਲ, ਮਤਲਬ 3.5 ਸਾਲ। ਸੋ ਅੱਗੇ ਜਾ ਕੇ ਉਸ ਨੂੰ 3.5 ਸਾਲਾਂ ਵਿੱਚ ਲਿਖਿਆ ਆ ਔਰ ਪਿੱਛੇ ਉਸ ਨੂੰ 1260 ਦਿਨਾਂ ਦੇ ਹਿਸਾਬ ਨਾਲ ਲਿਖਿਆ ਆ, ਠੀਕ ਹੈ। ਸੋ ਹੁਣ ਅਸੀਂ ਵਾਪਸ ਆਉਂਦੇ ਹਾਂ ਦਾਨੀਏਲ ਨਬੀ 12 ਅਧਿਆਏ ਉਸ ਦੀ 11-12 ਆਇਤ ਵਿੱਚ। ਦੇਖੋ, 3.5 ਸਾਲ ਦਾ ਜਦੋਂ ਦਿਨਾਂ ਦਾ ਅੰਕੜਾ ਸਾਨੂੰ ਮਿਲਦਾ ਆ 1260 ਦਿਨ, ਪਰ ਇਸ ਜਗ੍ਹਾ ਦੇ ਉੱਤੇ ਦਾਨੀਏਲ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਇੱਥੇ ਕੀ ਆ? 1290 ਦਿਨ, ਮਤਲਬ 30 ਦਿਨ ਇੱਥੇ ਪਹਿਲੋਂ ਤੋਂ ਪਲੱਸ ਹੋ ਜਾਂਦੇ ਆ। 1260 ਨਹੀਂ ਆ ਬਲਕਿ 1290, ਮਤਲਬ 30 ਦਿਨ ਇੱਥੇ ਪਲੱਸ ਨਜ਼ਰ ਆ ਰਹੇ ਆ। ਔਰ ਉਸ ਤੋਂ ਬਾਅਦ 45 ਦਿਨ ਹੋਰ ਪਲੱਸ ਹੋ ਜਾਂਦੇ ਆ, ਕਿਉਂਕਿ ਅਗਲੀ ਆਇਤ ਵਿੱਚ ਲਿਖਿਆ 1335 ਦਿਨਾਂ ਤੋੜੀ। ਸੋ 1260 ਤੋਂ ਅੰਕੜਾ ਕਿੱਥੇ ਚਲਾ ਗਿਆ? 1290 ਤੇ। ਔਰ 1290 ਤੋਂ ਅੰਕੜਾ ਕਿੱਥੇ ਚਲਾ ਗਿਆ? 1335 ਤੇ। ਮਤਲਬ ਇਹ ਕੁੱਲ ਕਿੰਨੇ ਦਿਨ ਵੱਧ ਹੋ ਜਾਂਦੇ ਆ? 75 ਦਿਨ। ਸੋ ਇਹ 75 ਦਿਨ ਜੋ ਆ, ਇਸ ਦੇ ਬਾਰੇ ਥੋੜ੍ਹਾ ਜਿਹਾ ਤੁਸੀਂ ਧਿਆਨ ਦੇ ਕੇ ਇਸ ਨੂੰ ਸਮਝੋ ਕਿ ਵੈਸੇ 7 ਸਾਲ ਦਾ ਮਹਾਕਲੇਸ਼ ਹੋਏਗਾ, ਜੋ 1260 ਦਿਨ ਦਾ ਪਹਿਲਾ ਹਾਫ ਹੋਏਗਾ ਔਰ 1260 ਦਿਨ ਦਾ ਦੂਸਰਾ ਹਾਫ ਹੋਏਗਾ। ਇਹ ਹੋਏਗਾ 7 ਸਾਲ ਦਾ ਮਹਾਕਲੇਸ਼। ਪਰ ਇਸ ਤੋਂ ਬਾਅਦ 75 ਦਿਨ ਦਾ ਇੱਕ ਐਕਸਟਰਾ ਟਾਈਮ ਪੀਰੀਅਡ ਆ, ਔਰ ਇਹਦਾ ਜ਼ਿਕਰ ਸਾਨੂੰ ਮਿਲਦਾ ਆ ਦਾਨੀਏਲ 12 ਅਧਿਆਇ ਉਸ ਦੀ 11-12 ਆਇਤ ਵਿੱਚ, ਕਿਉਂਕਿ ਇੱਥੇ ਲਿਖਿਆ 1290 ਔਰ ਫਿਰ 1335, ਮਤਲਬ ਦੂਸਰਾ ਹਾਫ ਜਿਹੜਾ ਉਹ ਸਿਰਫ 1260 ਤੱਕ ਨਹੀਂ ਜਾਏਗਾ, ਉਹ ਜਾਏਗਾ 1335 ਦਿਨਾਂ ਤੱਕ। ਸੋ ਇਹ 75 ਦਿਨ ਜਿਹੜੇ ਐਕਸਟਰਾ ਹੋਣਗੇ, ਔਰ ਇਹ ਜੋ 75 ਦਿਨ ਦਾ ਟਾਈਮ ਪੀਰੀਅਡ ਹੋਏਗਾ, ਇਹ 75 ਦਿਨ ਜੋ ਆ, ਇਹ ਇਸ ਤਰ੍ਹਾਂ ਨਹੀਂ ਘਟਣਗੇ, ਇਸ ਤਰ੍ਹਾਂ ਨਹੀਂ ਵਾਪਰਨਗੇ ਜਿਸ ਤਰ੍ਹਾਂ ਅੱਜ ਦਿਨ ਔਰ ਰਾਤ ਆਉਂਦਾ ਆ ਤਾਂ ਇੱਕ ਦਿਨ ਹੋ ਜਾਂਦਾ ਹੈ, ਫਿਰ ਦਿਨ ਔਰ ਰਾਤ ਆਉਂਦਾ ਹੈ ਤਾਂ ਦੋ ਦਿਨ ਹੋ ਜਾਂਦੇ ਆ। ਇਹ ਇਸ ਤਰ੍ਹਾਂ ਨਹੀਂ ਹੋਣਗੇ, ਬਲਕਿ ਇਹ 75 ਦਿਨ ਦਾ ਜੋ ਟਾਈਮ ਆ, ਇਹ ਲਗਾਤਾਰ ਇੱਕ ਦਿਨ ਦੇ ਸਮਾਨ ਹੀ ਹੋਏਗਾ। ਮਤਲਬ ਹੋਏਗਾ 75 ਦਿਨ ਦਾ ਸਮਾਂ, ਪਰ ਰਾਤ ਨਹੀਂ ਹੋਏਗੀ ਇਹਦੇ ਵਿੱਚ, ਬਲਕਿ ਇੱਕ ਦਿਨ ਹੋਏਗਾ, ਕੰਟੀਨਿਊਲੀ ਉਹ ਦਿਨ ਹੀ ਰਹੇਗਾ। ਉਹਦੇ ਬਾਰੇ ਤੁਸੀਂ ਪੜ੍ਹ ਸਕਦੇ ਹੋ ਜ਼ਕਰਿਆ ਨਬੀ 14 ਅਧਿਆਏ ਉਸ ਦਾ, 14 ਅਧਿਆਏ ਉਸ ਦਾ 6 ਔਰ 7 ਵਚਨ ਨੂੰ ਇਸ ਜਗ੍ਹਾ ਤੇ ਅਸੀਂ ਦੇਖਦੇ ਹਾਂ। 6 ਵਚਨ 'ਚ ਲਿਖਿਆ, "ਇਉਂ ਹੋਵੇਗਾ ਕਿ ਉਸ ਦਿਨ ਚਾਨਣ ਨਾ ਹੋਵੇਗਾ, ਆਕਾਸ਼ ਦੇ ਤਾਰੇ ਧੀਮੇ ਪੈ ਜਾਣਗੇ।" 7 ਵਚਨ, "ਪਰ ਇੱਕ ਦਿਨ ਹੋਵੇਗਾ ਜਿਹਨੂੰ ਯਹੋਵਾ ਹੀ ਜਾਣਦਾ ਹੈ, ਨਾ ਦਿਨ ਹੋਵੇਗਾ ਨਾ ਰਾਤ, ਪਰ ਸ਼ਾਮਾਂ ਦੇ ਵੇਲੇ ਚਾਨਣਾ ਹੋਵੇਗਾ।" ਸੋ ਮਤਲਬ ਹੈ 75 ਦਿਨ ਦਾ ਟਾਈਮ ਆ, ਪਰ ਉਹ 75 ਦਿਨ ਇਸ ਤਰ੍ਹਾਂ ਘਟਣਗੇ ਜਿਸ ਤਰ੍ਹਾਂ ਉਹ ਇੱਕ ਦਿਨ ਹੀ ਘਟ ਰਿਹਾ ਆ। ਮਤਲਬ ਲਿਖਿਆ, ਨਾ ਦਿਨ ਹੋਵੇਗਾ ਨਾ ਰਾਤ ਹੋਵੇਗੀ, ਪਰ ਸ਼ਾਮਾਂ ਦੇ ਵੇਲੇ ਚਾਨਣਾ ਹੋਵੇਗਾ। ਮਤਲਬ ਇੱਕ ਡਿਮ ਲਾਈਟ ਜਿਸ ਤਰ੍ਹਾਂ ਹੁੰਦੀ ਹੈ ਸ਼ਾਮਾਂ ਵੇਲੇ, ਉਸ ਡਿਮ ਲਾਈਟ ਦੇ ਵਾਂਗ ਹੀ ਉਹ 75 ਦਿਨ ਦਾ ਟਾਈਮ ਪੀਰੀਅਡ ਜੋ ਅੱਗੇ ਜਾਏਗਾ। ਔਰ ਇਸ 75 ਦਿਨ ਦੇ ਵਿੱਚ ਜੋ ਆ ਬਹੁਤ ਸਾਰੇ ਕੰਮ ਹੋਣਗੇ, ਕਰੀਬ 15 ਕੰਮ ਹੋਣਗੇ ਉਹਨਾਂ 75 ਦਿਨਾਂ ਦਾ ਟਾਈਮ ਪੀਰੀਅਡ ਦੇ ਵਿੱਚ। ਔਰ ਉਹਨਾਂ 75 ਦਿਨਾਂ ਤੋਂ ਬਾਅਦ ਫਿਰ 1335 ਦਿਨ ਤੋਂ ਬਾਅਦ ਫਿਰ ਜਾ ਕੇ 1000 ਸਾਲ ਦਾ ਜਿਹੜਾ ਰਾਜ ਆ ਉਹ ਸ਼ੁਰੂ ਹੋਏਗਾ। ਸੋ ਹੁਣ ਇੱਥੇ ਇੱਕ ਲਿਸਟ ਜੋ ਆ ਉਹ ਮੈਂ ਤੁਹਾਨੂੰ ਦਵਾਂਗਾ, ਜਿਹੜੇ 15 ਕੰਮ ਹੋਣਗੇ ਇਹਨਾਂ 75 ਦਿਨਾਂ ਦੇ ਵਿੱਚ। ਸੋ ਸਭ ਤੋਂ ਪਹਿਲਾ ਕੰਮ ਜਿਹੜਾ ਹੋਏਗਾ, ਉਹ ਹੋਏਗਾ ਹਰਮਗਦੋਨ ਦਾ ਯੁੱਧ। ਸੋ ਉਹਦੇ ਵਾਸਤੇ ਤੁਸੀਂ ਦੇਖ ਸਕਦੇ ਹੋ ਪ੍ਰਕਾਸ਼ ਦੀ ਪੋਥੀ 16 ਅਧਿਆਏ, ਉਸ ਦਾ 13 ਤੋਂ ਲੈ ਕੇ 16 ਵਚਨ ਤੁਸੀਂ ਆਪਣਾ ਬਾਈਬਲ ਦੇ ਵਿੱਚੋਂ ਤੁਸੀਂ ਪੜ੍ਹ ਸਕਦੇ ਹੋ। ਇਸ ਜਗ੍ਹਾ ਦੇ ਉੱਤੇ ਤਿੰਨ ਜਾਣਿਆਂ ਦਾ ਜ਼ਿਕਰ ਜੋ ਆ ਮਿਲਦਾ ਆ। ਸਭ ਤੋਂ ਨੰਬਰ 1 ਲਿਖਿਆ, ਅਜਗਰ ਦੇ ਮੂੰਹ ਵਿੱਚੋਂ ਔਰ ਦਰਿੰਦੇ ਦੇ ਮੂੰਹ ਵਿੱਚੋਂ ਅਤੇ ਝੂਠੇ ਨਬੀ ਦੇ ਮੂੰਹ ਵਿੱਚੋਂ ਮੈਂ ਡੱਡੂਆਂ ਜਿਹੇ ਤਿੰਨ ਭ੍ਰਿਸ਼ਟ ਆਤਮੇ ਨਿਕਲਦੇ ਵੇਖੇ। ਸੋ ਤਿੰਨ ਜਾਣੇ ਕੌਣ ਆ? ਅਜਗਰ, ਜੋ ਅੰਧਕਾਰ ਦਾ ਮਹਾਰਾਜਾ, ਜੋ ਦਰਿੰਦੇ ਨੂੰ ਇਸਤੇਮਾਲ ਕਰ ਰਿਹਾ ਔਰ ਇੱਕ ਝੂਠਾ ਨਬੀ ਵੀ ਉਹਨੇ ਖੜ੍ਹਾ ਕੀਤਾ ਹੈ। ਤਿੰਨਾਂ ਦੇ ਮੂੰਹ ਵਿੱਚੋਂ ਲਿਖਿਆ ਡੱਡੂਆਂ ਜਿਹੇ ਤਿੰਨ ਭ੍ਰਿਸ਼ਟ ਆਤਮੇ ਨਿਕਲਦੇ ਵੇਖੇ। 14 ਵਚਨ 'ਚ ਲਿਖਿਆ, ਕਿਉਂ ਜੋ ਇਹ ਨਿਸ਼ਾਨ ਵਿਖਾਉਣ ਵਾਲੇ ਭੂਤਾਂ ਦੇ ਆਤਮੇ ਹਨ, ਜਿਹੜੇ ਸਾਰੇ ਜਗਤ ਦਿਆਂ ਰਾਜਿਆਂ ਕੋਲ ਜਾਂਦੇ ਹਨ, ਭਈ ਉਹਨਾਂ ਨੂੰ ਪਰਮੇਸ਼ਰ ਸਰਬ ਸ਼ਕਤੀਮਾਨ ਦੇ ਉਸ ਵੱਡੇ ਦਿਹਾੜੇ ਦੇ ਯੁੱਧ ਲਈ ਇਕੱਠਿਆਂ ਕਰਨ। ਸੋ ਇਹ ਜਿਹੜੇ ਨਿਸ਼ਾਨ ਵਿਖਾਉਣ ਵਾਲੇ ਭੂਤਾਂ ਦੇ ਆਤਮੇ ਲਿਖਿਆ, ਇਹ ਕੀ ਕਰਦੇ ਆ? ਸਾਰੇ ਜਗਤ ਦੇ ਰਾਜਿਆਂ ਦੇ ਕੋਲ ਜਾਂਦੇ ਆ ਤੇ ਉਹਨਾਂ ਨੂੰ ਇਕੱਠਾ ਕਰਦੇ ਆ ਯੁੱਧ ਵਾਸਤੇ। ਕਿਹਦੇ ਖਿਲਾਫ? ਪਰਮੇਸ਼ਰ ਸਰਵ ਸ਼ਕਤੀਮਾਨ ਦੇ ਉਸ ਵੱਡੇ ਦਿਹਾੜੇ ਦੇ ਯੁੱਧ ਲਈ ਇਕੱਠਿਆਂ ਕਰਨ। ਔਰ ਇਕੱਠਿਆਂ ਇਹਨਾਂ ਨੇ ਕਿੱਥੇ ਕੀਤਾ ਉਹਨਾਂ ਨੂੰ? ਉਹ ਕੀਤਾ ਹੈ ਹਰਮਗਦੋਨ ਨਾਮ ਦਾ ਜੋ ਇੱਕ ਮੈਦਾਨ ਆ ਜੰਗ ਦਾ, ਉੱਥੇ ਇਹ ਸਾਰੀ ਫੌਜ ਇਹਨਾਂ ਨੇ ਇਕੱਠੀ ਕੀਤੀ ਆ। 16 ਆਇਤ ਵਿੱਚ ਲਿਖਿਆ, ਉਹਨਾਂ ਨੇ ਉਸ ਥਾਂ ਉਹਨਾਂ ਨੂੰ ਇਕੱਠਿਆਂ ਕੀਤਾ ਜਿਹੜਾ ਇਬਰਾਨੀ ਭਾਖਿਆ ਵਿੱਚ ਹਰਮਗਦੋਨ ਕਰਕੇ ਸਦਾਉਂਦਾ ਹੈ। ਸੋ ਹਰਮਗਦੋਨ ਇੱਕ ਮੈਦਾਨ ਦਾ ਨਾਮ ਹੈ, ਜਿੱਥੇ ਕੀ ਕਰੇਗਾ, ਇਹ ਦੁਸ਼ਟ ਸ਼ਕਤੀਆਂ ਮਿਲ ਕੇ ਰਾਜਿਆਂ ਮਹਾਰਾਜਿਆਂ ਨੂੰ ਇਕੱਠੀਆਂ ਕਰਨਗੀਆਂ ਇੱਕ ਯੁੱਧ ਵਾਸਤੇ ਖੁਦਾ ਦੇ ਖਿਲਾਫ। ਔਰ ਪ੍ਰਕਾਸ਼ ਦੀ ਪੋਥੀ 19 ਦੀ 11 ਵਿੱਚ ਜਦੋਂ ਪ੍ਰਭੂ ਯੀਸ਼ੂ ਮਸੀਹ ਸਫੇਦ ਘੋੜੇ ਉੱਤੇ ਸਵਾਰ ਹੋ ਕੇ ਜਦੋਂ ਆਏਗਾ ਸੰਤਾਂ ਦੇ ਨਾਲ, ਉਸ ਸਮੇਂ ਇਹ ਯੁੱਧ ਹੋਏਗਾ। ਉਹਦੇ ਲਈ ਤੁਸੀਂ ਦੇਖ ਸਕਦੇ ਹੋ 19 ਅਧਿਆਏ ਨੂੰ ਤੁਸੀਂ ਸਾਰਾ ਪੜ੍ਹ ਸਕਦੇ ਹੋ 11 ਆਇਤ ਤੋਂ ਲੈ ਕੇ 21 ਆਇਤ ਤੱਕ। ਔਰ ਇਹਦਾ 19:20 ਚ ਲਿਖਿਆ ਹੈ ਕਿ ਉਹ ਦਰਿੰਦਾ ਅਤੇ ਧਰਤੀ ਦੇ ਰਾਜੇ, ਉਹਨਾਂ ਦੀਆਂ ਫੌਜਾਂ ਇਕੱਠੀਆਂ ਹੋਈਆਂ, ਭਈ ਉਹਦੇ ਨਾਲ ਜਿਹੜਾ ਘੋੜੇ ਉੱਤੇ ਸਵਾਰ ਸੀ ਉਹ ਅਤੇ ਉਹਦੀ ਫੌਜ ਨਾਲ ਯੁੱਧ ਕਰਨ। 20 ਆਇਤ 'ਚ ਲਿਖਿਆ, ਅਤੇ ਉਹ ਦਰਿੰਦਾ ਫੜਿਆ ਗਿਆ ਅਤੇ ਉਹਦੇ ਨਾਲ ਉਹ ਝੂਠਾ ਨਬੀ ਵੀ, ਜਿਹਨੇ ਉਹਦੇ ਸਾਹਮਣੇ ਉਹ ਨਿਸ਼ਾਨੀਆਂ ਵਿਖਾਈਆਂ ਜਿਨ੍ਹਾਂ ਨਾਲ ਉਸਨੇ ਉਹਨਾਂ ਨੂੰ ਭਰਮਾ ਛੱਡਿਆ ਸੀ, ਜਿਨ੍ਹਾਂ ਉਸ ਦਰਿੰਦੇ ਦਾ ਦਾਗ ਲੁਆਇਆ ਸੀ, ਨਾਲੇ ਉਹਨਾਂ ਨੂੰ ਜਿਹੜੇ ਉਹਦੀ ਮੂਰਤੀ ਪੂਜਾ ਕਰਦੇ ਸਨ। ਇਹ ਦੋਵੇਂ ਉਸ ਅੱਗ ਦੀ ਝੀਲ ਵਿੱਚ ਜਿਹੜੀ ਗੰਧਕ ਨਾਲ ਬਲਦੀ ਹੈ, ਜਿਉਂਦੇ ਜੀ ਸੁੱਟੇ ਗਏ। ਸੋ ਇਹ ਜੋ ਦਰਿੰਦਾ ਔਰ ਝੂਠਾ ਨਬੀ ਲਿਖਿਆ ਹੈ ਅੱਗ ਦੀ ਝੀਲ ਦੇ ਵਿੱਚ ਸੁੱਟ ਦਿੱਤੇ ਗਏ। ਔਰ 21 ਆਇਤ 'ਚ ਲਿਖਿਆ, ਹੋਰ ਸਭ ਉਸ ਘੋੜੇ ਦੇ ਸਵਾਰ ਦੀ ਤਲਵਾਰ ਨਾਲ ਜੋ ਉਸ ਦੇ ਮੂੰਹੋਂ ਵਿੱਚੋਂ ਨਿਕਲਦੀ ਸੀ ਵੱਢੇ ਗਏ ਅਤੇ ਸਾਰੇ ਪੰਛੀ ਉਹਨਾਂ ਦੇ ਮਾਸ ਨਾਲ ਰੱਜ ਗਏ। ਸੋ ਜਿੰਨੇ ਰਾਜੇ ਮਹਾਰਾਜੇ ਸਭ ਮਾਰੇ ਗਏ। ਇਹ ਸੀ ਹਰਮਗਦੋਨ ਦਾ ਯੁੱਧ, ਜਿਹੜਾ ਮਤਲਬ ਪ੍ਰਭੂ ਯੀਸ਼ੂ ਮਸੀਹ ਜਦੋਂ ਸਫੇਦ ਘੋੜੇ 'ਤੇ ਸਵਾਰ ਹੋ ਕੇ ਆਏਗਾ, ਉਸ ਦੇ ਨਾਲ ਸੰਤ ਲੋਕ ਆਉਣਗੇ। ਉਹ ਪ੍ਰਭੂ ਉਸ ਸਮੇਂ ਯੁੱਧ ਲੜੇਗਾ, ਇਹ ਧਰਤੀ ਦੇ ਰਾਜੇ ਇਹ ਸਾਰਿਆਂ ਨੂੰ ਇਕੱਠਾ ਕਰੇਗਾ, ਜੋ ਅਜਗਰ ਔਰ ਦੂਸਰੇ ਜੋ ਐਂਟੀ ਕ੍ਰਾਈਸਟ, ਜੋ ਵਿਰੋਧੀ ਮਸੀਹ ਔਰ ਝੂਠਾ ਨਬੀ। ਸੋ ਉਸ ਸਮੇਂ ਲੜਾਈ ਹੋਏਗੀ, ਸਭ ਤੋਂ ਪਹਿਲਾ ਕੰਮ ਜਿਹੜਾ ਹੋਏਗਾ ਇਹ ਜੋ 75 ਦਿਨਾਂ ਦੇ ਵਿੱਚ। ਔਰ ਦੂਸਰਾ ਕੰਮ ਜੋ ਆ ਉਹ ਤੁਸੀਂ ਦੇਖ ਸਕਦੇ ਹੋ ਜ਼ਕਰਿਆ 14 ਅਧਿਆਇ ਉਸ ਦਾ 1 ਤੋਂ 5 ਵਚਨ ਤੱਕ। ਇਸ ਜਗ੍ਹਾ ਤੇ ਇੱਕ ਬਹੁਤ ਵੱਡਾ ਇੱਕ ਭੁਚਾਲ ਆਏਗਾ, ਜਿਸ ਦੇ ਵਿੱਚ ਜੈਤੂਨ ਦਾ ਪਹਾੜ ਫਟ ਜਾਏਗਾ। ਜਦੋਂ ਇਸ ਜਗ੍ਹਾ ਤੇ ਲਿਖਿਆ 4 ਵਚਨ 'ਚ, ਉਸ ਦਿਨ ਉਸ ਦੇ ਪੈਰ ਜੈਤੂਨ ਦੇ ਪਹਾੜ ਉੱਤੇ ਖੜ੍ਹੇ ਹੋਣਗੇ, ਜਿਹੜਾ ਯਰੂਸ਼ਲਮ ਦੇ ਅੱਗੇ ਪੂਰਬ ਵੱਲ ਹੈ।
ਅਤੇ ਜੈਤੂਨ ਦਾ ਪਹਾੜ ਚੜ੍ਹਦੇ ਤੋਂ ਲਹਿੰਦੇ ਤੀਕ ਵਿੱਚੋਂ ਪਾਟ ਜਾਵੇਗਾ ਅਤੇ ਇੱਕ ਬਹੁਤ ਵੱਡੀ ਦੂਣ ਹੋ ਜਾਵੇਗੀ। ਅੱਧਾ ਪਹਾੜ ਉੱਤਰ ਨੂੰ ਅਤੇ ਅੱਧਾ ਦੱਖਣ ਨੂੰ ਸਰਕ ਜਾਵੇਗਾ। ਔਰ 5 ਵਚਨ, ਤੁਸੀਂ ਮੇਰੇ ਪਹਾੜ ਦੀ ਦੂਣ ਦੇ ਵਿੱਚ ਦੀ ਨੱਠੋਗੇ, ਕਿਉਂ ਜੋ ਪਹਾੜ ਦੀ ਦੂਣ ਆਸਲ ਤੀਕ ਹੋਵੇਗੀ। ਤੁਸੀਂ ਨੱਠੋਗੇ ਜਿਵੇਂ ਯਹੂਦਾ ਦੇ ਪਾਤਸ਼ਾਹ ਉਜ਼ੀਆ ਦੇ ਦਿਨਾਂ ਵਿੱਚ ਭੂਚਾਲ ਦੇ ਅੱਗੇ ਨੱਠੇ ਸੋ। ਤਦ ਯਹੋਵਾ ਮੇਰਾ ਪਰਮੇਸ਼ਰ ਆਵੇਗਾ ਅਤੇ ਸਾਰੇ ਸੰਤ ਜਨ ਤੇਰੇ ਨਾਲ। ਸੋ ਇੱਕ ਬਹੁਤ ਵੱਡਾ ਭੂਚਾਲ ਦੀ ਤਰ੍ਹਾਂ ਹੋਏਗਾ। ਜਦੋਂ ਪ੍ਰਭੂ ਯੀਸ਼ੂ ਮਸੀਹ ਸਫੇਦ ਘੋੜੇ ਤੇ ਆਏਗਾ ਤਾਂ ਉਹ ਜੈਤੂਨ ਦੇ ਪਹਾੜ ਦੇ ਉੱਤੇ ਪ੍ਰਭੂ ਉਤਰੇਗਾ ਔਰ ਉਸ ਸਮੇਂ ਪਹਾੜ ਲਿਖਿਆ ਉਹ ਅੱਧ ਚੋਂ ਕੀ ਹੋਏਗਾ? ਪਾਟ ਜਾਏਗਾ। ਸੋ ਇਹ ਦੂਸਰਾ ਕੰਮ ਹੋਏਗਾ। ਸੋ ਤੀਸਰਾ ਕੰਮ ਜੋ ਆ, ਉਹ ਆ ਜਦੋਂ ਸ਼ੈਤਾਨ ਨੂੰ, ਜੋ ਅਬਲੀਸ ਕਰਕੇ ਸਦਾਉਂਦਾ ਆ, ਉਸ ਨੂੰ 1000 ਸਾਲ ਦੇ ਲਈ ਅਥਾਹ ਕੁੰਡ ਵਿੱਚ ਕੈਦ ਕਰ ਦਿੱਤਾ ਜਾਏਗਾ। ਔਰ ਉਸ ਦੇ ਨਾਲ ਜੋ ਆ ਦੂਸਰੇ ਵੀ ਜੋ ਕੁਛ ਅੰਧਕਾਰ ਦੀਆਂ ਤਾਕਤਾਂ ਹੋਣਗੀਆਂ, ਉਹਨਾਂ ਨੂੰ ਵੀ ਕੈਦ ਕੀਤਾ ਜਾਏਗਾ। ਸੋ ਸ਼ੈਤਾਨ ਨੂੰ ਜੋ ਕੈਦ ਕੀਤਾ ਜਾਏਗਾ, ਉਸ ਦਾ ਜ਼ਿਕਰ ਸਾਨੂੰ ਮਿਲਦਾ ਪ੍ਰਕਾਸ਼ ਦੀ ਪੋਥੀ 20 ਅਧਿਆਇ, ਉਸ ਦਾ 1 ਤੋਂ ਲੈ ਕੇ 3 ਵਚਨ ਨੂੰ ਤੁਸੀਂ ਪੜ੍ਹ ਸਕਦੇ ਹੋ, ਜਿਸ ਦੇ ਵਿੱਚ ਇਸ ਚੀਜ਼ ਦਾ ਸਾਨੂੰ ਜ਼ਿਕਰ ਮਿਲਦਾ ਹੈ ਕਿ ਕਿਸ ਤਰ੍ਹਾਂ ਸ਼ੈਤਾਨ ਨੂੰ 1000 ਸਾਲ ਲਈ ਕੈਦ ਕੀਤਾ ਜਾਏਗਾ। ਔਰ ਜੋ ਉਸ ਦੇ ਨਾਲ ਅੰਧਕਾਰ ਦੀਆਂ ਕੁਝ ਤਾਕਤਾਂ ਹੋਣਗੀਆਂ, ਉਹਨਾਂ ਨੂੰ ਕੈਦ ਕੀਤਾ ਜਾਏਗਾ। ਉਸ ਦਾ ਜ਼ਿਕਰ ਸਾਨੂੰ ਮਿਲਦਾ ਯਸ਼ਾਇਆ 24 ਅਧਿਆਇ, ਉਸ ਦਾ 21 ਔਰ 22 ਵਚਨ। ਇਸ ਜਗ੍ਹਾ ਤੇ ਲਿਖਿਆ, ਯਸ਼ਾਇਆ 24 ਦਾ 21 ਵਚਨ ਅਸੀਂ ਪੜ੍ਹਦੇ ਹਾਂ, ਉਸ ਦਿਨ ਐਉਂ ਹੋਵੇਗਾ ਕਿ ਯਹੋਵਾ ਅਸਮਾਨੀ ਸੈਨਾ ਨੂੰ ਅਸਮਾਨ ਉੱਤੇ ਅਤੇ ਜ਼ਮੀਨ ਦੇ ਰਾਜਿਆਂ ਨੂੰ ਜ਼ਮੀਨ ਉੱਤੇ ਸਜ਼ਾ ਦੇਵੇਗਾ। ਔਰ 22 ਵਚਨ, ਜਿਵੇਂ ਅਸੀਰ ਭੋਰੇ ਵਿੱਚ ਇਕੱਠੇ ਹਨ, ਉਹ ਇਕੱਠੇ ਕੀਤੇ ਜਾਣਗੇ, ਉਹ ਕੈਦ ਵਿੱਚ ਕੈਦ ਕੀਤੇ ਜਾਣਗੇ ਅਤੇ ਬਹੁਤਿਆਂ ਦਿਨਾਂ ਦੇ ਪਿੱਛੋਂ ਉਹਨਾਂ ਦੀ ਖਬਰ ਲਈ ਜਾਵੇਗੀ। ਸੋ ਅਸਮਾਨੀ ਸੈਨਾ ਮਤਲਬ ਪਿਛਲੀ ਵਾਰੀ ਵੀ ਮੈਂ ਪਿਛਲੇ ਵੀਡੀਓ 'ਚ ਵੀ ਇਸ ਚੀਜ਼ ਨੂੰ ਦੱਸਿਆ ਸੀਗਾ ਕਿ ਤਿੰਨ ਸਵਰਗ ਆ। ਪਹਿਲਾ ਔਰ ਦੂਸਰਾ ਸਵਰਗ ਦੇ ਵਿੱਚ ਸ਼ੈਤਾਨ ਦਾ ਡੇਰਾ ਹੈ ਅੱਜ ਵੀ, ਜਿਸ ਤਰ੍ਹਾਂ ਅਫਸੀਆਂ 6 ਦੀ 10 ਵਿੱਚ ਪੌਲੁਸ ਕਹਿੰਦਾ ਕਿ ਜੋ ਅੰਧਕਾਰ ਦੇ ਮਹਾਰਾਜੇ, ਜੋ ਅੰਧਕਾਰ ਦੀਆਂ ਸ਼ਕਤੀਆਂ, ਜੋ ਅਧਿਕਾਰੀ, ਜੋ ਸਵਰਗੀ ਥਾਵਾਂ 'ਚ ਹਨ। ਹਾਲਾਂਕਿ ਇਹਦੇ ਨਾਲ ਸੰਬੰਧਿਤ ਹੋਰ ਵੀ ਬਹੁਤ ਸਾਰੇ ਵਚਨ ਆ, ਪਰ ਫਿਲਹਾਲ ਸਾਡਾ ਉਹ ਵਿਸ਼ਾ ਨਹੀਂ ਆ। ਤੋ ਉਹਨਾਂ ਨਾਲ ਜਦੋਂ ਯੁੱਧ ਹੋਏਗਾ, ਉਸ ਸਮੇਂ ਉਹ ਸੁੱਟੇ ਜਾਣਗੇ, ਜਦੋਂ 7 ਸਾਲ ਦੇ ਮਹਾਕਲੇਸ਼ ਦੇ ਹਾਫ ਪੀਰੀਅਡ 'ਚ ਯੁੱਧ ਹੋਏਗਾ। ਸੋ ਇਸ ਜਗ੍ਹਾ ਤੇ ਲਿਖਿਆ, ਅਸਮਾਨੀ ਸੈਨਾ ਨੂੰ ਅਸਮਾਨ ਉੱਤੇ ਔਰ ਜ਼ਮੀਨ ਦੇ ਰਾਜਿਆਂ ਨੂੰ ਜ਼ਮੀਨ ਉੱਤੇ। ਮਤਲਬ ਕੁਛ ਅੰਧਕਾਰ ਦੀਆਂ ਸ਼ਕਤੀਆਂ ਜਿਹੜੀਆਂ ਜ਼ਮੀਨ ਦੇ ਉੱਤੇ ਹੀ ਉਹਨਾਂ ਦਾ ਡੇਰਾ ਹੈ, ਜ਼ਮੀਨ ਦੇ ਉੱਤੇ ਹੀ ਉਹਨਾਂ ਦਾ ਵਾਸ ਆ, ਜ਼ਮੀਨ ਦੇ ਉੱਤੇ ਹੀ ਉਹਨਾਂ ਦਾ ਕੰਮ ਆ। ਕੁਛ ਅੰਧਕਾਰ ਦੀਆਂ ਤਾਕਤਾਂ ਜਿਹੜੀਆਂ ਸਿਰਫ ਆਰਡਰ ਪਾਸ ਕਰਦੀਆਂ ਆ, ਜਿਹੜੀਆਂ ਉੱਚ ਅਧਿਕਾਰ ਰੱਖਦੀਆਂ, ਉਹ ਅਸਮਾਨ ਦੇ ਉੱਤੋਂ ਹੀ ਉਹਨਾਂ ਦੇ ਆਰਡਰ ਪਾਸ ਹੁੰਦੇ ਆ। ਕੁਛ ਜ਼ਮੀਨ ਦੇ ਉੱਤੇ ਛੋਟੇ ਅਧਿਕਾਰੀ ਆ, ਜਿਨ੍ਹਾਂ ਦਾ ਡੇਰਾ ਵਾਸ ਜ਼ਮੀਨ ਤੇ ਹੀ ਆ। ਸੋ ਇਸ ਲਈ ਲਿਖਿਆ, ਜਿਹੜੇ ਅਸਮਾਨੀ ਸੈਨਾ ਨੂੰ ਅਸਮਾਨ ਤੇ ਤੇ ਜਿਹੜੇ ਜ਼ਮੀਨੀ ਰਾਜੇ ਆ, ਮਤਲਬ ਜਿਹੜੇ ਅੰਧਕਾਰ ਦੇ ਸਾਮਰਾਜ ਦੇ ਛੋਟੇ ਰਾਜ ਰੱਖਣ ਵਾਲੇ ਅੰਧਕਾਰ ਦੀਆਂ ਸ਼ਕਤੀਆਂ, ਉਹਨਾਂ ਨੂੰ ਜ਼ਮੀਨ ਦੇ ਉੱਤੇ ਹੀ ਸਜ਼ਾ ਦੇਗਾ।
ਔਰ ਫਿਰ ਲਿਖਿਆ ਉਹਨਾਂ ਨੂੰ ਕੈਦ ਵਿੱਚ ਰੱਖਿਆ ਜਾਊਗਾ, ਬਹੁਤਿਆਂ ਦਿਨਾਂ ਦੇ ਪਿੱਛੋਂ ਉਹਨਾਂ ਦੀ ਖਬਰ ਲਈ ਜਾਵੇਗੀ। ਮਤਲਬ ਜਿਸ ਤਰ੍ਹਾਂ 1000 ਸਾਲ ਲਈ ਅੰਧਕਾਰ ਦਾ ਜੋ ਮਹਾਰਾਜਾ ਸ਼ੈਤਾਨ, ਜੋ ਅਬਲੀਸ, ਇਹਨੂੰ ਛੱਡਿਆ ਜਾਏਗਾ, ਤਾਂ ਉਸ ਸਮੇਂ ਫਿਰ ਉਹ ਵੀ ਕੀ ਕੀਤੇ ਜਾਣੇ, ਕੁਝ ਸਮੇਂ ਲਈ ਛੱਡੇ ਜਾਣਗੇ। ਸੋ ਇਹ ਤੀਸਰਾ ਕੰਮ ਹੋਏਗਾ ਜਦੋਂ ਸ਼ੈਤਾਨ ਨੂੰ ਔਰ ਉਸ ਦੇ ਨਾਲ ਕੁਝ ਚੀਜ਼ਾਂ ਅੰਧਕਾਰ ਦੀਆਂ ਛੋਟੀਆਂ ਤਾਕਤਾਂ ਨੂੰ 1000 ਸਾਲ ਲਈ ਕੈਦ ਵਿੱਚ ਰੱਖਿਆ ਜਾਏਗਾ। ਔਰ ਚੌਥਾ ਕੰਮ ਜੋ ਆ, ਉਹ ਆ ਚੁਣਿਆ ਹੋਇਆਂ ਨੂੰ ਇਕੱਠਾ ਕਰਨਾ, ਜੋ ਸਵਰਗਦੂਤਾਂ ਦੇ ਦੁਆਰਾ ਚੁਣਿਆ ਹੋਇਆਂ ਨੂੰ ਇਕੱਠਾ ਕੀਤਾ ਜਾਏਗਾ। ਉਸ ਦੇ ਵਾਸਤੇ ਅਸੀਂ ਦੇਖ ਸਕਦੇ ਹਾਂ ਮੱਤੀ ਦੀ ਅੰਜੀਲ 24 ਅਧਿਆਏ, ਉਸ ਦਾ 31 ਵਚਨ। ਇਸ ਜਗ੍ਹਾ ਤੇ ਲਿਖਿਆ, ਉਹ ਤੁਰ੍ਹੀ ਦੀ ਵੱਡੀ ਆਵਾਜ਼ ਨਾਲ ਆਪਣੇ ਦੂਤਾਂ ਨੂੰ ਭੇਜੇਗਾ ਔਰ ਉਹ ਚੌਹਾਂ ਕੁੰਟਾਂ ਤੋਂ ਆਕਾਸ਼ ਦੇ ਉਸ ਸਿਰੇ ਤੋਂ ਲੈ ਕੇ ਇਸ ਸਿਰੇ ਤੀਕਰ ਉਹਦੇ ਚੁਣਿਆ ਹੋਇਆਂ ਨੂੰ ਇਕੱਠਿਆਂ ਕਰਨਗੇ। ਚੁਣਿਆ ਹੋਇਆਂ ਨੂੰ ਜੋ ਆ ਇਕੱਠਾ ਕੀਤਾ ਜਾਏਗਾ, ਉਸ ਦੇ ਵਿੱਚ ਇਸਰਾਇਲ ਕੌਮ ਵੀ ਹੋਏਗੀ ਔਰ ਕੁਝ ਗੈਰ ਯਹੂਦੀ ਲੋਕ ਵੀ ਹੋਣਗੇ ਜਿਹੜੇ 7 ਸਾਲ ਦੇ ਮਹਾਕਲੇਸ਼ ਦੇ ਦੌਰਾਨ ਜਿਹੜੇ ਆ ਉਹ ਬਚਾਏ ਜਾਣਗੇ। ਉਸ ਸਮੇਂ ਸਵਰਗਦੂਤ ਉਹਨਾਂ ਨੂੰ ਇਕੱਠਾ ਕਰਨਗੇ। ਇਹ ਚੌਥਾ ਕੰਮ ਹੋਏਗਾ, ਕਿਉਂਕਿ ਜਿਹੜੇ ਲੋਕ ਕਲੀਸਿਆ ਦਾ ਹਿੱਸਾ ਹੋਣਗੇ ਉਹ ਤਾਂ ਪਹਿਲੀ ਆਮਦ ਤੇ ਹੀ ਉਠਾਏ ਜਾਣਗੇ, ਗੁਪਤ ਆਮਦ ਵਿੱਚ ਹੀ ਉਠਾਏ ਜਾਣਗੇ, ਜਿਸ ਤੋਂ ਕਲੀਸਿਆ ਉਠਾਈ ਜਾਏਗੀ। ਪਰ ਉਸ ਤੋਂ ਬਾਅਦ 7 ਸਾਲ ਦਾ ਮਹਾਕਲੇਸ਼ ਹੋਏਗਾ, ਜਿਹੜੇ ਲੋਕ ਉਸ ਦੇ ਵਿੱਚ ਕਿਤੇ ਨਾ ਕਿਤੇ ਖੁਦਾ ਦੇ ਨਾਲ ਜੁੜ ਜਾਣਗੇ, ਬਚ ਜਾਣਗੇ। ਉਸ ਤੋਂ ਬਾਅਦ ਫਿਰ 7 ਸਾਲ ਦਾ ਮਹਾਕਲੇਸ਼ ਜਦੋਂ ਖਤਮ ਹੋਏਗਾ, ਫਿਰ ਸਵਰਗਦੂਤਾਂ ਦੇ ਦੁਆਰਾ ਉਹਨਾਂ ਨੂੰ ਇਕੱਠਾ ਕੀਤਾ ਜਾਏਗਾ, ਕਿਉਂਕਿ ਪਹਿਲੀ ਗੁਪਤ ਆਮਦ ਵਿੱਚ ਸਵਰਗਦੂਤ ਇਕੱਠਾ ਨਹੀਂ ਕਰਨਗੇ ਵਿਸ਼ਵਾਸੀਆਂ ਨੂੰ। ਉਸ ਦੇ ਵਿੱਚ ਅੱਖ ਦੀ ਝਮਕ ਨਾਲ ਜਿਹੜਾ ਆ ਉਹ ਕਲੀਸਿਆ ਉਠਾ ਲਈ ਜਾਏਗੀ, ਉਹ ਪ੍ਰਭੂ ਬੱਦਲਾਂ ਤੇ ਆਏਗਾ। ਪਰ 7 ਸਾਲ ਦੇ ਮਹਾਕਲੇਸ਼ ਤੋਂ ਬਾਅਦ ਜਿਹੜੇ ਚੁਣੇ ਲੋਕ ਹੋਣਗੇ, ਜਿਹੜੇ ਲੋਕ ਬਚ ਗਏ ਆ, ਉਹਨਾਂ ਨੂੰ ਫਿਰ ਸਵਰਗਦੂਤ ਇਕੱਠਾ ਕਰਨਗੇ। ਸੋ ਇਹ ਆ ਚੌਥਾ ਕੰਮ। ਔਰ ਪੰਜਵਾਂ ਕੰਮ ਆ ਮੱਤੀ 25 ਅਧਿਆਇ ਉਸ ਦਾ 31 ਤੋਂ 46 ਵਚਨ ਦੇ ਵਿੱਚ, ਜਦੋਂ ਪ੍ਰਭੂ ਦਾ ਸਿੰਘਾਸਨ ਲੱਗੇਗਾ ਔਰ ਉਸ ਦੇ ਸਾਹਮਣੇ ਜਦੋਂ ਅਸੀਂ ਦੇਖਦੇ ਹਾਂ ਕਿ ਭੇਡਾਂ ਔਰ ਬੱਕਰੀਆਂ ਹੋਣਗੀਆਂ, ਭੇਡਾਂ ਸੱਜੇ ਪਾਸੇ ਔਰ ਬੱਕਰੀਆਂ ਖੱਬੇ ਪਾਸੇ। ਸੋ ਇਹਨੂੰ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ। ਸੋ ਇਹ ਸਿੰਘਾਸਨ ਲੱਗਣਾ ਔਰ ਇਹ ਜੋ ਭੇਡਾਂ ਆ, ਇਹ ਬੱਕਰੀਆਂ ਆ, ਇਹ ਭੇਡਾਂ ਕੋਈ ਕਲੀਸਿਆ ਨਹੀਂ ਆ। ਇਹ ਭੇਡਾਂ ਕੌਣ ਆ? ਉਹ ਲੋਕ ਸਿਰਫ ਜਿਨ੍ਹਾਂ ਨੇ 7 ਸਾਲ ਦੇ ਮਹਾਕਲੇਸ਼ ਦੇ ਦੌਰਾਨ ਜਿਹੜੇ ਪਰਮੇਸ਼ਰ ਦੇ ਕੁਝ ਸੇਵਕ ਲੋਕ ਜਿਹੜੇ ਸੇਵਾ ਕਰ ਰਹੇ ਸੀਗੇ, ਖਾਸ ਕਰ 1,44,000 ਜੋ ਯਹੂਦੀ ਲੋਕ ਸੀਗੇ, ਜਦੋਂ ਉਹਨਾਂ ਦੀ ਮਦਦ ਕੀਤੀ, ਉਹਨਾਂ ਨੂੰ ਹੈਲਪ ਕੀਤੀ ਕਿਸੇ ਮੌਕੇ ਤੇ ਕਿਸੇ ਵੀ ਤਰੀਕੇ ਨਾਲ, ਤਾਂ ਇਹ ਉਹ ਲੋਕ ਹੋਣਗੇ, ਕਿਉਂਕਿ ਅੱਗੇ ਤੁਸੀਂ ਪੜ੍ਹ ਸਕਦੇ ਹੋ ਜਦੋਂ ਪ੍ਰਭੂ ਯੀਸ਼ੂ ਮਸੀਹ ਇਹਨਾਂ ਨੂੰ ਬੋਲਦਾ ਆ ਕਿ ਜਦੋਂ ਮੈਂ ਭੁੱਖਾ ਸੀ ਤੁਸੀਂ ਮੈਨੂੰ ਖਵਾਇਆ, ਜਦੋਂ ਮੈਂ ਪਿਆਸਾ ਸੀ ਤੁਸੀਂ ਮੈਨੂੰ ਪਿਆਇਆ। ਤਾਂ ਸਿਰਫ ਇਹਨਾਂ ਨੇ ਉਹ ਹੈਲਪ ਜਦੋਂ ਕਰਨੀ ਆ ਪਰਮੇਸ਼ਰ ਦੇ ਲੋਕਾਂ ਦੀ, ਤਾਂ ਸਿਰਫ ਉਸ ਗੱਲ ਦੇ ਕਰਕੇ ਖੁਦਾ ਇਹਨਾਂ ਨੂੰ 1000 ਸਾਲ ਦੇ ਰਾਜ ਵਿੱਚ ਆਉਣ ਦਾ ਮੌਕਾ ਦੇਗਾ। ਤਾਂ ਇਹ ਆ ਉਸ ਸਮੇਂ ਹੋਣ ਵਾਲਾ ਪੰਜਵਾਂ ਕੰਮ, ਜਦੋਂ ਪ੍ਰਭੂ ਇਹਨਾਂ ਲੋਕਾਂ ਨੂੰ ਕੀ ਕਰੇਗਾ? ਸੱਜੇ ਖੱਬੇ ਖੜਾ ਕਰੇਗਾ, ਭੇਡਾਂ ਨੂੰ ਔਰ ਬੱਕਰੀਆਂ ਨੂੰ। ਤੋ ਇਹ ਆ ਪੰਜਵਾਂ ਕੰਮ। ਸੋ ਇਸ ਵੀਡੀਓ ਵਿੱਚ ਅਸੀਂ ਫਿਲਹਾਲ ਪੰਜ ਕੰਮ ਅਸੀਂ ਦੇਖੇ ਆ। ਸੋ ਅਗਲੇ 10 ਕੰਮ ਜਿਹੜੇ ਹੋਰ ਰਹਿ ਗਏ ਆ, ਉਹਨਾਂ ਨੂੰ ਅਸੀਂ ਅਗਲੀ ਵੀਡੀਓਜ਼ ਦੇ ਵਿੱਚ ਦੇਖਾਂਗੇ। ਸੋ ਇਸ ਤਰ੍ਹਾਂ ਕੋਈ ਵੀ ਤੁਹਾਡਾ ਸਵਾਲ ਆ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।